ਵੀ ਇਹਨਾਂ ਨੂੰ ਜਿਹੜਾ ਨਾ ਥੁੱਕਿਆ ਚਟਾਉਣਗੇ ਲੋਕ, ਬੜੇ ਹਿਸਾਬ ਰਹਿੰਦੇ ਇਹਨਾਂ ਨਾਲ। ਸ਼ੰਭੂ ਸਾਨੂੰ ਭੁੱਲਿਆ ਨਹੀਂਗਾ, ਬੰਦਿਆਂ ਨੂੰ ਧੂ ਧੂ ਕੇ ਸਿੱਟਿਆ, ਪੱਖੇ ਤੋੜੇ ਸਾਡੇ, ਬਲਡੋਜ਼ ਕਰਤੇ ਸਾਰੇ ਤੰਬੂ, ਕੁਛ ਨਹੀਂ ਭੁੱਲਿਆਗਾ, ਸਾਰਾ ਕੁਝ ਲਿਖਤਾ, ਸਾਰਾ ਕੱਲੀ ਕੱਲੀ ਚੀਜ਼ ਦਾ ਇਹਨਾਂ ਤੋਂ ਹਿਸਾਬ ਲੈਣਾ ਵਾ। ਇਹਨਾਂ ਨੇ ਪੰਜਾਬ ਦੇ ਵਿੱਚ 6 ਮਹੀਨੇ ਦੀ ਕੰਪੇਨ ਚਲਾ ਕੇ ਇਹ ਕਰਤਾ ਸੀਗਾ ਵੀ ਜਥੇਬੰਦੀਆਂ ਤਾਂ ਜੀ ਲੋਕਾਂ ਦੇ ਵਿਰੋਧ ਵਿੱਚ ਭੁਗਤਦੀਆਂ ਵਾ, ਇਹ ਰੋਡ ਜਾਮ ਕਰਦੇ ਆ, ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਇਹਨਾਂ ਨੇ ਜ਼ੋਰ ਲਾ ਕੇ ਇੱਕ ਗਲਤਫਹਿਮੀ ਪਾਲ ਲਈ। ਗਲਤਫਹਿਮੀ ਇਹਨੇ ਪਾਲ ਲਈ, ਇਹਨੂੰ ਲੱਗਾ ਵੀ ਸ਼ਾਇਦ ਲੋਕ ਹੁਣ ਕਿਸਾਨ ਜਥੇਬੰਦੀਆਂ ਤੋਂ ਵੱਖਰੇ ਹੋ ਗਏ ਆ।
ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਵੀ ਭਾਈ ਅਸੀਂ ਤਾਂ ਬੜੇ ਚੰਗੇ ਕੰਮ ਕਰ ਰਹੇ ਹਾਂ, 2027 ਦੇ ਵਿੱਚ ਦੁਬਾਰਾ ਸਰਕਾਰ ਸਾਡੀ ਬਣਨ ਜਾ ਰਹੀ ਹੈ। ਮਨੀਸ਼ ਸਿਸੋਦੀਆ ਬਿਆਨ ਦਿੰਦੇ ਨੇ, ਕਹਿੰਦੇ ਵੀ ਭਾਈ ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ, ਭਾਵੇਂ ਸਾਨੂੰ ਝੂਠ ਬੋਲਣਾ ਪਵੇ, 2027 'ਚ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਸਰਕਾਰ ਜ਼ਰੂਰ ਬਣਾਵਾਂਗੇ।
ਪੰਜਾਬ ਦੇ ਲੋਕਾਂ ਬਾਰੇ ਸ਼ਾਇਦ ਸਿਸੋਦੀਆ ਜਾਣਦੇ ਨਹੀਂਗੇ। ਪੰਜਾਬ ਵਾਲਿਆਂ ਨੇ ਇੱਜ਼ਤ ਵੀ ਬਹੁਤ ਦਿੱਤੀ ਆਮ ਆਦਮੀ ਪਾਰਟੀ ਨੂੰ, 92 94 ਬੰਦੇ ਦਿੱਤੇ ਆ, ਪਰ ਪੰਜਾਬ ਵਾਲੇ ਜਦੋਂ ਰੇਸ ਲਵਾਉਂਦੇ ਆ, ਭਗਵੰਤ ਮਾਨ ਖੁਦ ਹੀ ਹੁੰਦਾ ਨਾ, ਡਲਾ ਤੋਂ ਡਲਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੈ। ਆ ਲੈਂਡ ਪੂਲਿੰਗ ਕਿਉਂ ਵਾਪਸ ਲੈ ਲਈ ਫਿਰ ਵਾਪਸ? ਇਹ ਤਾਂ ਕਹਿੰਦੇ ਸੀ ਸਾਰੇ ਲੋਕ ਸਾਡੇ ਨਾਲ ਆ, ਲੋਕ ਸਾਨੂੰ ਆਪ ਜ਼ਮੀਨਾਂ ਦੇ ਰਹੇ ਆ, ਫਿਰ ਨੋਟੀਫਿਕੇਸ਼ਨ ਰੱਦ ਕਰਨਾ ਕਾਹਤੋਂ ਪੈ ਗਿਆ? ਆਪਦੀ ਖੱਲ ਬਚਾਉਣ ਵਾਸਤੇ ਇਹਨੇ ਵਾਪਸ ਲਈ ਆ, ਲੋਕਾਂ ਨੇ ਇਹਨਾਂ ਦੀ ਖੱਲ ਲਾਹ ਦੇਣੀ ਸੀਗੀ। ਲੋਕ ਨੌਜਵਾਨ ਮੁੰਡੇ ਭੱਜਦੇ ਸੀ ਝੰਡੇ ਚੱਕ ਚੱਕ ਕੇ ਬਈ ਇਹ ਭਗਵੰਤ ਮਾਨ ਨੂੰ ਲੈ ਕੇ ਆਉਣਾ ਸੀ। ਉਦੋਂ ਵੀ ਕਿਹਾ ਸੀਗਾ ਵੀ ਲੈ ਆਓ ਭਗਵੰਤ ਮਾਨ ਨੂੰ, ਇਹ ਦੂਜਿਆਂ ਨਾਲੋਂ ਵੀ ਬਹੁਤ ਖਤਰਨਾਕ ਨਿਕਲੂਗਾ, ਕਿਉਂਕਿ ਇਹਦੀ ਆਪਦੀ ਸਮਝ ਹੈ ਨਹੀਂ ਕੋਈ, ਆਪਦਾ ਸਿਧਾਂਤ ਹੈ ਨਹੀਂ ਕੋਈ। ਇੰਨਾ ਦਮਖਮ ਵਾਲਾ ਮੁੱਖ ਮੰਤਰੀ ਹੈ ਨਹੀਂਗਾ, ਜਾਂ ਕੋਈ ਸਰਕਾਰ, ਭਾਰਤ ਸਰਕਾਰ ਏਡੀ ਦਮਖਮ ਵਾਲੀ, ਅਸੀਂ ਕਹਿੰਦੇ ਭਾਰਤ ਸਰਕਾਰ ਵੀ ਏਡੀ ਦਮਖਮ ਵਾਲੀ ਹੈ ਨਹੀਂਗੀ ਵੀ ਉਸ ਨੀਤੀ ਨੂੰ ਕਹਿ ਦੇਵੇ, ਅਮਰੀਕਾ ਵਾਲੀ ਨੀਤੀ ਨੂੰ ਕਹਿ ਦੇਵੇ ਅਸੀਂ ਲਾਗੂ ਕਰਦੇ, ਅਸੀਂ ਆਪਦੇ ਬੰਦੇ ਨਹੀਂ ਉਜਾੜਨੇ ਪਿੰਡ। ਇਹ ਤਾਂ ਹੂਬਹੂ ਲਾਗੂ ਕਰ ਰਹੇ ਆ। ਮਾੜਾ ਜਿਹਾ ਟਰੰਪ ਦਬਕਾ ਮਾਰਦਾ ਵਾ, ਪ੍ਰਧਾਨ ਮੰਤਰੀ ਲਿਟਣ ਲੱਗ ਪੈਂਦਾ, ਤੁਸੀਂ ਵੇਖਿਆ ਵਾ। ਮੁੱਖ ਮੰਤਰੀ ਹੁਣ ਕਿਹੜੇ ਪਾਣੀ ਹਾਰ ਆ, ਇਹ ਤਾਂ ਬਸ ਉਹ ਛੋਟੇ ਮੋਟੇ ਮੋਹਰੇ ਆ ਉਹਨਾਂ ਦੇ। ਤੇ ਸੋ ਇਹਨਾਂ ਨੇ ਕੋਈ ਕਿਸਾਨੀ ਦੀਆਂ ਮੰਗਾਂ ਮਸਲੇ ਹੱਲ ਕਰ ਦੇਣਗੇ ਕਿ ਮਤਲਬ ਦਿਨ ਦੇ ਵਿੱਚ ਸੁਪਨੇ ਵੇਖਣ ਵਾਲੀ ਗੱਲ ਆ। ਜਦੋਂ ਲੋਕ ਚੇਤਨ ਹੋ ਜਾਣਗੇ, ਸਾਡੀ ਤਾਕਤ ਮਜ਼ਬੂਤ ਹੋ ਜਾਊਗੀ, ਅਸੀਂ ਲਾਹ ਕੇ ਜੂਲਾ ਸਿੱਟ ਦਿਆਂਗੇ ਇਹਨਾਂ ਦਾ, ਕਹਿ ਦਿਆਂਗੇ ਵੀ ਅਸੀਂ ਨਹੀਂ ਮੰਨਦੇ ਤੁਹਾਡੀਆਂ, ਅਸੀਂ ਨਹੀਂ ਮੰਨਦੇ ਤੁਹਾਡੀ WTO ਨੂੰ, ਅਸੀਂ ਨਹੀਂ ਮੰਨਦੇ ਤੁਹਾਡੀ ਸਰਸਾਰ ਬੈਂਕ ਨੂੰ।
ਬੀਬੀਆਂ ਬਾਰੇ ਕੀ ਖਿਆਲ ਹੈ? ਜਿਹੜੀਆਂ ਬੀਬੀਆਂ ਉਹਨਾਂ ਦੀ ਗੱਲ ਸੁਣ ਕੇ ਤਾੜੀਆਂ ਮਾਰਨ ਲੱਗ ਪਈਆਂ ਜੀ।
ਪਿੰਡਾਂ ਦੇ ਵਿੱਚ ਸਰਪੰਚ ਆ ਜਾਂ ਇਹਨਾਂ ਦੇ ਕਈ ਅਹੁਦੇਦਾਰ ਆ, ਉਹਨਾਂ ਦੇ ਪਰਿਵਾਰ ਲਿਆ ਕੇ ਬਿਠਾਏ ਜਾਂਦੇ ਆ, ਜਾਂ ਜਿਹੜੇ ਸਾਹਮਣੇ ਲੋਕ ਬੈਠੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਵੀ ਜਿਹੜੀ ਗੱਲ ਇਹ ਬੰਦਾ ਮੂੰਹ ਚੋਂ ਕਹਿ ਰਿਹਾ ਤੇ ਮਤਲਬ ਕੀ ਆ। ਅਸਲ ਵਿੱਚ ਤਾਂ ਉਹ ਬੀਬੀਆਂ ਜਿਹੜੀਆਂ ਤਾੜੀ ਮਾਰ ਰਹੀਆਂ, ਤੁਸੀਂ ਕਦੇ ਉਹਨਾਂ ਦਾ interview ਕਰਕੇ ਵੇਖੋ ਜੀ ਤੁਸੀਂ ਇਸ ਦੇ ਬਿਆਨ ਨੂੰ ਕੀ ਸਮਝਦੇ ਆ, ਤੇ ਵਿਚਾਰੀਆਂ ਕਹਿਣਗੀਆਂ ਸਾਨੂੰ ਨਹੀਂ ਪਤਾ ਹੈਗਾ ਗਾ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਜਲੰਧਰ ਦੇ ਕੁੱਕੜ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅੱਜ ਵੱਡੀ ਕਿਸਾਨ ਮਹਾਪੰਚਾਇਤ ਹੋਈ ਹੈ, ਜਿਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਲਦੇਵ ਸਿੰਘ ਜੀਰਾ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਜੀਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਅੱਛਾ, ਅੱਜ ਇੱਥੇ ਪਹੁੰਚੇ ਹੋ, ਇਸ ਮਹਾਪੰਚਾਇਤ ਦਾ ਕੀ ਸੁਨੇਹਾ ਹੈ ਜੀ?
ਦੇਖੋ, ਲੈਂਡ ਪੂਲਿੰਗ ਪਾਲਿਸੀ ਬੇਸ਼ੱਕ ਉਹਦਾ ਨੋਟੀਫਿਕੇਸ਼ਨ ਰੱਦ ਹੋ ਗਿਆ, ਪਰ ਅਸਲ ਵਿੱਚ ਜਿਹੜੀ ਨੀਤੀ ਹੈ ਸਰਕਾਰ ਦੀ ਪੰਜਾਬ 'ਚ ਜ਼ਮੀਨਾਂ ਅਕਵਾਇਰ ਕਰਨ ਦੀ, ਚਾਹੇ ਰੋਡਾਂ ਦੇ ਨਾਂ ਤੇ ਆ, ਚਾਹੇ ਉਹ ਇਹੋ ਜਿਹੇ ਲੈਂਡ ਪੂਲਿੰਗ ਰਾਹੀਂ ਸਮਾਰਟ ਸਿਟੀਆਂ ਬਣਾਉਣ ਦੇ ਨਾਂ ਤੇ ਆ, ਗੋਦਾਮ ਬਣਾਉਣ ਦੇ ਨਾਂ ਤੇ ਆ, ਜਿੰਨਾ ਚਿਰ ਉਹ ਆਪਣੇ ਸਿਰ ਤੇ ਖੜੀ ਆ ਓਨਾ ਚਿਰ ਇੱਕ ਤਲਵਾਰ ਲਟਕਦੀ ਰਹਿਣੀ ਆ। ਜਿੰਨਾ ਚਿਰ ਉਹ ਰੱਦ ਨਹੀਂ ਹੁੰਦੀ ਪੂਰੀ ਸੂਰੀ, ਓਨਾ ਚਿਰ ਇਹ ਜਦੋਂ ਵੀ ਕੋਈ ਵੀ ਆਊਗਾ ਲੀਕ ਮਾਰ ਦੂਗਾ ਵੀ ਆਹ ਜ਼ਮੀਨ ਸਾਡੀ ਆ, ਇਹ ਖਾਲੀ ਕਰੋ, ਇੱਥੇ ਅਸੀਂ ਆਹ ਪ੍ਰੋਜੈਕਟ ਲਾਉਣਾ ਵਾ। ਪੰਜਾਬ 'ਚ ਤਿੰਨ ਤਿੰਨ ਫਸਲਾਂ ਦੇ ਨਾਲ ਹੀ ਜ਼ਮੀਨ ਜਦੋਂ ਮਰਜ਼ੀ ਲੈ ਲੈਣਗੇ। ਸੋ ਆਪਣੀ ਲੜਾਈ ਇਸ ਗੱਲ ਤੇ ਅੜੀ ਖੜੀ ਆ ਵੀ ਜਿੰਨਾ ਚਿਰ ਪੰਜਾਬ ਦੀਆਂ ਤਿੰਨ ਤਿੰਨ ਫਸਲਾਂ ਦੇਣ ਵਾਲੀ ਜ਼ਮੀਨ ਨਾ ਤਾਂ ਰੋਡ ਬਹੁਤ ਜ਼ਿਆਦਾ ਬਣ ਚੁੱਕੇ ਆ, ਹੁਣ ਰੋਡਾਂ ਵਾਸਤੇ ਵੀ ਨਾ ਅਕਵਾਇਰ ਕੀਤੀ ਜਾਵੇ, ਨਾ ਇਹ ਲੈਂਡ ਪੂਲਿੰਗ ਜਾਂ ਸਮਾਰਟ ਸਿਟੀਆਂ ਬਣਾਉਣ ਵਾਸਤੇ ਰਿਕਵਾਇਰ ਕੀਤੀ ਜਾਵੇ। ਸੋ ਉਹ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਤੇ ਲੋਕਾਂ ਨੂੰ ਇੱਕ ਗੱਲ ਇਹ ਕਹਿਣ ਵਾਸਤੇ ਵੀ ਹੁਣ ਤੱਕ ਅਸੀਂ ਜਿੰਨੀਆਂ ਵੀ ਜ਼ਮੀਨ ਦੀਆਂ ਲੜਾਈਆਂ ਲੜੀਆਂ, ਉਹ ਅਸੀਂ ਲੜੀਆਂ ਵਾ ਪੈਸੇ ਵਧਾਉਣ ਖਾਤਰ, ਵੀ ਹੁਣ ਅਸੀਂ ਉਸ ਤੋਂ ਇੱਕ ਸਟੈਪ ਅੱਗੇ ਆਈਏ, ਹੁਣ ਅਸੀਂ ਇਸ ਗੱਲ ਤੇ ਬਜਿੱਦ ਹੋ ਜਾਈਏ ਵੀ ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਦੇਣੀ। ਸੋ ਇਹ ਸੱਦਾ ਦੇਣ ਵਾਸਤੇ ਅਸੀਂ ਅੱਜ ਕੁੱਕੜ ਪਿੰਡ ਦੇ ਵਿੱਚ ਵੱਡੀ ਰੈਲੀ ਕੀਤੀ ਹੈ।
ਅੱਛਾ, ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਵੀ ਭਾਈ ਅਸੀਂ ਤਾਂ ਬੜੇ ਚੰਗੇ ਕੰਮ ਕਰ ਰਹੇ ਹਾਂ, 2027 ਦੇ ਵਿੱਚ ਦੁਬਾਰਾ ਸਰਕਾਰ ਸਾਡੀ ਬਣਨ ਜਾ ਰਹੀ ਹੈ। ਮਨੀਸ਼ ਸਿਸੋਦੀਆ ਬਿਆਨ ਦਿੰਦੇ ਨੇ, ਕਹਿੰਦੇ ਵੀ ਭਾਈ ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ, ਭਾਵੇਂ ਸਾਨੂੰ ਝੂਠ ਬੋਲਣਾ ਪਵੇ, 2027 'ਚ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਸਰਕਾਰ ਜ਼ਰੂਰ ਬਣਾਵਾਂਗੇ। ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਦੇਖੋ, ਜਿਹੜਾ ਬੰਦਾ ਪੰਜਾਬ ਦਾ ਜੰਮਿਆ ਜਾਇਆ ਹੁੰਦਾ ਨਾ, ਉਹਨੂੰ ਦਰਦ ਹੁੰਦਾ ਵਾ। ਜਿਹੜਾ ਬੰਦਾ ਪਾਸਿਓਂ ਆਇਆ ਵਾ ਉਹ ਪੰਜਾਬ ਦੀ ਭਾਵਨਾ ਨਹੀਂ ਸਮਝਦਾਗਾ। ਉਹਦੇ ਵਾਸਤੇ ਪੰਜਾਬ 'ਚ ਅੱਗ ਲੱਗ ਜੇ, ਪੰਜਾਬ ਮਰ ਜੇ, ਪੰਜਾਬ ਰੁੜ ਜੇ, ਉਹਨੂੰ ਉਹਦੇ ਨਾਲ ਕੀ ਮਤਲਬ? ਉਹਨਾਂ ਨੂੰ ਸਿਰਫ ਇੰਨਾ ਮਤਲਬ ਆ ਵੀ ਸਾਡੀ ਸਰਕਾਰ ਬਣ ਜੇ। ਪਰ ਪੰਜਾਬ ਦੇ ਲੋਕਾਂ ਬਾਰੇ ਸ਼ਾਇਦ ਸਿਸੋਦੀਆ ਜਾਣਦੇ ਨਹੀਂਗੇ। ਪੰਜਾਬ ਵਾਲਿਆਂ ਨੇ ਇੱਜ਼ਤ ਵੀ ਬਹੁਤ ਦਿੱਤੀ ਆਮ ਆਦਮੀ ਪਾਰਟੀ ਨੂੰ, 92 94 ਬੰਦੇ ਦਿੱਤੇ ਆ, ਪਰ ਪੰਜਾਬ ਵਾਲੇ ਜਦੋਂ ਰੇਸ ਲਵਾਉਂਦੇ ਆ, ਭਗਵੰਤ ਮਾਨ ਖੁਦ ਹੀ ਹੁੰਦਾ ਨਾ, ਡਲਾ ਤੋਂ ਡਲਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੈ। ਉਹ ਹਾਲਤ ਇਹਨਾਂ ਨਾਲ ਹੋਣੀ ਆ, ਲੋਕਾਂ ਨੇ ਇਹਨਾਂ ਨਾਲ ਬਹੁਤ ਭੈੜੀ ਕਰਨੀ ਆ। ਆ ਲੈਂਡ ਪੂਲਿੰਗ ਕਿਉਂ ਵਾਪਸ ਲੈ ਲਈ ਫਿਰ ਵਾਪਸ? ਇਹ ਤਾਂ ਕਹਿੰਦੇ ਸੀ ਸਾਰੇ ਲੋਕ ਸਾਡੇ ਨਾਲ ਆ, ਲੋਕ ਸਾਨੂੰ ਆਪ ਜ਼ਮੀਨਾਂ ਦੇ ਰਹੇ ਆ, ਫਿਰ ਨੋਟੀਫਿਕੇਸ਼ਨ ਰੱਦ ਕਰਨਾ ਕਾਹਤੋਂ ਪੈ ਗਿਆ? ਅਸਲ ਵਿੱਚ ਕੰਧ ਤੇ ਲਿਖਿਆ ਪੜ੍ਹ ਲਿਆ ਇਹਨਾਂ ਨੇ ਵੀ ਲੋਕ ਛਿੱਤਰ ਮਾਰਨਗੇ, ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣਾਗਾ, ਤੇ ਆਪਦੀ ਖੱਲ ਬਚਾਉਣ ਵਾਸਤੇ ਇਹਨਾਂ ਨੇ ਵਾਪਸ ਲਈ ਆ। ਲੋਕਾਂ ਨੇ ਇਹਨਾਂ ਦੀ ਖੱਲ ਲਾਹ ਦੇਣੀ ਸੀਗੀ। ਲੋਕ ਤਾਂ ਸ਼ਰੇਆਮ ਕਹਿ ਰਹੇ ਸੀਗੇ ਤੁਸੀਂ ਸਾਡੇ ਪਿੰਡ ਵੜੋ, ਸਾਡੇ ਖੇਤ 'ਚ ਵੜੋ, ਲੋਕ ਗੋਲੀ ਮਾਰਨ ਤੱਕ ਦੀਆਂ ਗੱਲਾਂ ਕਰਨ ਲੱਗ ਪਏ ਸੀਗੇ। ਸੋ ਇਹਨਾਂ ਨੂੰ ਇਹ ਪੜ੍ਹਿਆ ਪੜ੍ਹਿਆ ਵਿਚਾਰ ਲੈਣਾ ਚਾਹੀਦਾ ਵਾ ਵੀ ਜਿਹੜੇ ਇਹੋ ਜਿਹੇ ਸਾਮ ਦਾਮ ਡੰਡ ਕਹਿੰਦਾ ਵਰਤੋ, ਜੋ ਮਰਜ਼ੀ ਕਰੋ, ਸਰਕਾਰ ਆਵੇ, ਤੁਸੀਂ ਪਿੰਡਾਂ 'ਚ ਵੜਨ ਹੀ ਨਹੀਂ ਦੇਣਾ ਲੋਕਾਂ ਨੇ ਤੁਹਾਨੂੰ। ਤੁਸੀਂ ਕਰਕੇ ਦੇਖ ਲਿਆ ਜੇ। ਲੋਕ ਓਨਾ ਚਿਰ ਹੁੰਦਾ ਵਾ ਜਿੰਨਾ ਚਿਰ ਕਿਸੇ ਚੀਜ਼ ਬਾਰੇ ਭੁਲੇਖਾ ਹੋਵੇ। ਜਦੋਂ ਲੋਕਾਂ ਨੂੰ ਕਲੀਅਰ ਹੋ ਗਿਆ, ਤੁਹਾਡੀ ਨੀਤੀ ਪਾਲਿਸੀ ਕਲੀਅਰ ਹੋ ਗਈ ਵੀ ਤੁਸੀਂ ਪੰਜਾਬ ਨਾਲ ਕਿਸੇ ਵੀ ਹਾਲਤ ਤੇ ਨਹੀਂ ਖੜਨਾਗਾ, ਤੇ ਲੋਕ ਤੁਹਾਨੂੰ ਕਿਉਂ ਲੈ ਕੇ ਆਉਣਗੇ ਜਾਂ ਲੋਕ ਤੁਹਾਨੂੰ ਕਿਉਂ ਵੋਟਾਂ ਪਾਉਣਗੇ? ਸੋ ਇਹ ਸਿਸੋਦੀਆ ਦਾ ਭੁਲੇਖਾ ਲੋਕ ਛੇਤੀ ਕੱਢਣਗੇ।
ਉਹ ਬੀਬੀਆਂ ਬਾਰੇ ਕੀ ਖਿਆਲ ਹੈ, ਜਿਹੜੀਆਂ ਬੀਬੀਆਂ ਉਹਨਾਂ ਦੀ ਗੱਲ ਸੁਣ ਕੇ ਤਾੜੀਆਂ ਮਾਰਨ ਲੱਗ ਪਈਆਂ ਜੀ?
ਦੇਖੋ, ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ, ਜਿਵੇਂ ਇਹਨਾਂ ਦੇ ਪਿੰਡ ਦੇ ਕਈ ਪਿੰਡਾਂ ਦੇ ਵਿੱਚ ਸਰਪੰਚ ਆ ਜਾਂ ਇਹਨਾਂ ਦੇ ਕਈ ਅਹੁਦੇਦਾਰ ਆ, ਉਹਨਾਂ ਦੇ ਪਰਿਵਾਰ ਲਿਆ ਕੇ ਬਿਠਾਏ ਜਾਂਦੇ ਆ, ਜਾਂ ਜਿਹੜੇ ਸਾਹਮਣੇ ਲੋਕ ਬੈਠੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਵੀ ਜਿਹੜੀ ਗੱਲ ਇਹ ਬੰਦਾ ਮੂੰਹ ਚੋਂ ਕਹਿ ਰਿਹਾ ਤੇ ਮਤਲਬ ਕੀ ਆ।
ਅਸਲ ਵਿੱਚ ਤਾਂ ਉਹ ਬੀਬੀਆਂ ਜਿਹੜੀਆਂ ਤਾੜੀ ਮਾਰ ਰਹੀਆਂ, ਤੁਸੀਂ ਕਦੇ ਉਹਨਾਂ ਦਾ interview ਕਰਕੇ ਵੇਖੋ ਜੀ ਤੁਸੀਂ ਇਸ ਦੇ ਬਿਆਨ ਨੂੰ ਕੀ ਸਮਝਦੇ ਆ, ਤੇ ਵਿਚਾਰੀਆਂ ਕਹਿਣਗੀਆਂ ਸਾਨੂੰ ਨਹੀਂ ਪਤਾ ਹੈਗਾ ਗਾ। ਉਹ ਬਸ ਦੇਖਾ ਦੇਖੀ ਤਾੜੀਆਂ, ਲੀਡਰ ਬੋਲ ਰਹੇ, ਤਾੜੀਆਂ ਮਾਰ ਰਹੇ ਆ। ਤੋ ਉਹਨਾਂ ਬੀਬੀਆਂ ਦੇ ਤਾੜੀ ਮਾਰਨਾ ਕੋਈ ਵੱਡੀ ਗੱਲ ਨਹੀਂ ਗੀ। ਇਹਨਾਂ ਦੇ ਭੀੜ ਇਕੱਠੀ ਕਰਨੀ ਕਿਵੇਂ ਇਕੱਠੀ ਕਰਨੀ ਆ, ਉਹਨਾਂ ਨੂੰ ਤਾੜੀਆਂ ਕਿਵੇਂ ਮਰਾਉਣੀਆਂ, ਇਹ ਸਾਰਾ ਕੁਝ ਚੱਲਦਾ ਰਹਿੰਦਾ ਮੀਡੀਆ ਨੂੰ ਵਿਖਾਉਣ ਵਾਸਤੇ। ਪਰ ਅਸਲ ਵਿੱਚ ਤਾਂ ਪੰਜਾਬ ਦਾ ਮਾਹੌਲ ਕੀ ਆ, ਪੰਜਾਬ ਦੇ ਲੋਕਾਂ ਦਾ ਇਹਨਾਂ ਪ੍ਰਤੀ ਹੁਣ ਰਵੱਈਆ ਆਉਣ ਵਾਲੇ ਸਮੇਂ 'ਚ ਕੀ ਹੋਊਗਾ, ਉਹ ਦੇਖਣ ਵਾਲਾ ਹੋਊਗਾ। ਉਹ ਸਾਨੂੰ ਪੂਰੀ ਗਰੰਟੀ ਹੈ ਵੀ ਇਹਨਾਂ ਨੂੰ ਜਿਹੜਾ ਨਾ ਥੁੱਕਿਆ ਚਟਾਉਣਗੇ ਲੋਕ, ਬੜੇ ਹਿਸਾਬ ਰਹਿੰਦੇ ਇਹਨਾਂ ਨਾਲ। ਸ਼ੰਭੂ ਸਾਨੂੰ ਭੁੱਲਿਆ ਨਹੀਂਗਾ। ਸ਼ੰਭੂ ਤੇ ਜਿਸ ਤਰ੍ਹਾਂ ਇਹਨਾਂ ਨੇ ਬਰਬਰਤਾ ਕੀਤੀ ਸੀਗੀ, ਹਜੇ ਵੀ ਜਦੋਂ ਅਸੀਂ ਉਹ ਵੀਡੀਓ ਫੋਟੋ ਦੇਖਦੇ ਹਾਂ ਤੇ ਬੰਦੇ ਬਹੁਤ ਜਜ਼ਬਾਤੀ ਹੋ ਜਾਂਦੇ ਆ ਵੀ ਬਾਈ ਇਹਨਾਂ ਨੇ ਆਪਣਾ ਬਹੁਤ ਨੁਕਸਾਨ ਕੀਤਾ ਵਾ, ਬੰਦਿਆਂ ਨੂੰ ਧੂ ਧੂ ਕੇ ਸਿੱਟਿਆ, ਪੱਖੇ ਤੋੜੇ, ਸਾਡੇ ਬਲਡੋਜ਼ ਕਰਤੇ ਸਾਰੇ ਤੰਬੂ। ਕੁਛ ਨਹੀਂ ਭੁੱਲਿਆਗਾ, ਸਾਰਾ ਕੁਛ ਲਿਖਤਾ, ਸਾਰਾ ਕੱਲੀ ਕੱਲੀ ਚੀਜ਼ ਦਾ ਇਹਨਾਂ ਤੋਂ ਹਿਸਾਬ ਲੈਣਾ ਵਾ। ਇਸੇ ਚਾਲੂ ਹੀ ਆ ਜੀ ਹਿਸਾਬ ਲੈਣਾ।
ਹਿਸਾਬ ਕਦੋਂ ਲੈਣਾ ਜੀ?
ਇੱਕ ਟਾਈਮ ਉਹ ਸੀਗਾ ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ 6 ਮਹੀਨੇ ਦੀ ਕੰਪੇਨ ਚਲਾ ਕੇ ਇਹ ਕਰਤਾ ਸੀਗਾ ਵੀ ਜਥੇਬੰਦੀਆਂ ਤਾਂ ਜੀ ਲੋਕਾਂ ਦੇ ਵਿਰੋਧ ਵਿੱਚ ਭੁਗਤਦੀਆਂ ਵਾ, ਇਹ ਰੋਡ ਜਾਮ ਕਰਦੇ ਆ, ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਇਹਨਾਂ ਨੇ ਜ਼ੋਰ ਲਾ ਕੇ ਇੱਕ ਗਲਤਫਹਿਮੀ ਪਾਲ ਲਈ। ਗਲਤਫਹਿਮੀ ਇਹਨੇ ਪਾਲ ਲਈ, ਇਹਨੂੰ ਲੱਗਾ ਵੀ ਸ਼ਾਇਦ ਲੋਕ ਹੁਣ ਕਿਸਾਨ ਜਥੇਬੰਦੀਆਂ ਤੋਂ ਵੱਖਰੇ ਹੋ ਗਏ ਆ। ਪਰ ਜਦੋਂ ਹੀ ਇਹਨਾਂ ਨੇ ਗਲਤਫਹਿਮੀ ਦੇ ਵਿੱਚ ਆ ਕੇ ਲੈਂਡ ਪੂਲਿੰਗ ਲੈ ਕੇ ਆਂਦੀ ਆ, ਲੋਕ ਉੱਠ ਕੇ ਖੜੇ ਹੋ ਗਏ, ਜਥੇਬੰਦੀਆਂ ਨਾਲ ਖੜ ਗਏ ਲੋਕ, ਲੋਕ ਡਾਂਗਾਂ ਚੱਕ ਲਈਆਂ। ਬਸ ਜਦੋਂ ਲੋਕਾਂ ਨੇ ਡਾਂਗਾਂ ਚੱਕ ਲਈਆਂ ਤੇ ਲੋਕ ਇਹਨਾਂ ਦੇ ਵਿਰੁੱਧ ਮੈਦਾਨ 'ਚ ਉਤਰ ਗਏ ਤੇ ਇਹਨਾਂ ਨੂੰ ਪਿੱਛੇ ਭੱਜਣਾ ਪੈ ਗਿਆ। ਹੁਣ ਤੋਂ ਹਿਸਾਬ ਸ਼ੁਰੂ ਆ ਜਿਹੜਾ ਇਹਨਾਂ ਦੇ ਇਲੈਕਸ਼ਨਾਂ ਤੱਕ ਲਈ ਜਾਣਾ। ਹੁਣ ਇਹਨਾਂ ਦੀ ਮਰਜ਼ੀ ਆ ਵੀ ਇਹ ਕਿਸ ਹਿਸਾਬ ਨਾਲ ਦੇਣਾ ਚਾਹੁੰਦੇ ਆ। ਜੇ ਤਾਂ ਲੋਕਾਂ ਦੇ ਜਿਹੜੇ ਪੈਂਡਿੰਗ ਪਏ ਮੰਗਾਂ ਮਸਲੇ ਆ, ਉਹਨਾਂ ਦਾ ਨਿਬੇੜਾ ਚੱਜ ਤਰੀਕੇ ਨਾਲ ਕਰ ਦੇਣਗੇ, ਲੋਕ ਥੋੜ੍ਹਾ ਜਿਹਾ ਨਰਮ ਤਰੀਕੇ ਨਾਲ ਹਿਸਾਬ ਲੈ ਲੈਣਗੇ। ਜੇ ਨਹੀਂ ਨਿਬੇੜਨਗੇ ਤੇ ਲੋਕ ਥੋੜ੍ਹਾ ਤੱਤੇ ਤਰੀਕੇ ਨਾਲ ਹਿਸਾਬ ਲੈ ਲੈਣਗੇ।
ਅੱਛਾ, 3 ਕੁ ਸਾਲਾਂ ਦੇ ਵਿੱਚ ਪੰਜਾਬ ਦੇ ਜਿਹੜੇ ਕਿਸਾਨੀ ਨਾਲ ਜੁੜੇ ਮਸਲੇ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਹੱਲ ਕਿਉਂ ਨਹੀਂ ਕੀਤੇ? ਹਾਲੇ ਵੀ ਕਿਸਾਨ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਅਜਿਹੇ ਨਾਰੇ ਹਾਲੇ ਵੀ ਕਿਸਾਨ ਕਿਉਂ ਲਾ ਰਹੇ? 3 ਸਾਲ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਤੁਹਾਡੇ ਮਸਲੇ ਹਾਲੇ ਤੱਕ ਕਿਉਂ ਨਹੀਂ ਹੱਲ ਹੋਏ?
ਬਾਈ ਗੱਲ ਕੱਲੀ ਭਗਵੰਤ ਮਾਨ ਸਰਕਾਰ ਨਹੀਂ ਗੀ, ਸਰਕਾਰ ਕੋਈ ਵੀ ਆ ਜੇ, ਤੁਸੀਂ ਆਉਣ ਵਾਲੇ ਸਮੇਂ 'ਚ ਬਦਲ ਕੇ ਵੀ ਲੈ ਆਓਗੇ। ਰੌਲਾ ਸਿਸਟਮ ਦਾ ਵਾ। ਸਿਸਟਮ ਦੀਆਂ ਨੀਤੀਆਂ ਜਿਹੜੀਆਂ ਨਾ ਕਿਸਾਨ ਪੱਖੀ ਆ, ਨਾ ਮਜ਼ਦੂਰ ਪੱਖੀ ਆ, ਨਾ ਉਹ ਖੇਤੀ ਬਚਾਉਣ ਵਾਲੀਆਂ ਵਾ। ਜਿੰਨਾ ਚਿਰ ਉਹ ਸਿਸਟਮ ਨਹੀਂ ਬਦਲਿਆ ਜਾਂਦਾ, ਬੰਦੇ ਬਦਲੀ ਚਲੋ। ਅਸੀਂ ਤਾਂ ਭਗਵੰਤ ਮਾਨ, ਜਦੋਂ ਲੋਕ ਨੌਜਵਾਨ ਮੁੰਡੇ ਭੱਜਦੇ ਸੀ ਝੰਡੇ ਚੱਕ ਚੱਕ ਕੇ ਬਈ ਇਹ ਭਗਵੰਤ ਮਾਨ ਨੂੰ ਲੈ ਕੇ ਆਉਣਾ ਸੀ, ਉਦੋਂ ਵੀ ਕਿਹਾ ਸੀਗਾ ਵੀ ਲੈ ਆਓ ਭਗਵੰਤ ਮਾਨ ਨੂੰ, ਇਹ ਦੂਜਿਆਂ ਨਾਲੋਂ ਵੀ ਬਹੁਤ ਖਤਰਨਾਕ ਨਿਕਲੂਗਾ, ਕਿਉਂਕਿ ਇਹਦੀ ਆਪਦੀ ਸਮਝ ਹੈ ਨਹੀਂ ਕੋਈ, ਆਪਦਾ ਸਿਧਾਂਤ ਹੈ ਨਹੀਂ ਕੋਈ। ਜਿੰਨਾ ਚਿਰ ਸਿਸਟਮ ਨਹੀਂ ਬਦਲਦਾ, ਬੰਦੇ ਬਦਲੀ ਚੱਲੋ ਤੁਸੀਂ, ਕੁਛ ਨਹੀਂ ਹੋਣਾਗਾ। ਬੰਦੇ ਬਦਲਣਾ ਕੁਛ ਨਹੀਂ ਹੋਣਾਗਾ। ਪਹਿਲਾਂ ਇਸ ਤੋਂ ਬਾਅਦ ਵੀ ਜਿਹੜਾ ਆਊਗਾ ਉਹ ਤੋਂ ਵੀ ਕਿਸਾਨਾਂ ਦੇ ਮੰਗਾਂ ਮਸਲੇ ਹੱਲ ਨਹੀਂ ਹੋਣਗੇ, ਕਿਉਂਕਿ ਨੀਤੀਆਂ ਪਾਲਿਸੀਆਂ ਕਿਸਾਨਾਂ ਦੇ ਹੱਕ 'ਚ ਨਹੀਂ ਬਣਾਈਆਂ ਜਾਂਦੀਆਂ ਗੀਆਂ। ਨੀਤੀਆਂ ਤਾਂ ਬੰਦੇ ਇਹ ਸੋਚ ਕੇ ਬਣਾਉਂਦੇ ਆ ਵੀ ਕਿਸਾਨਾਂ ਨੂੰ ਜ਼ਮੀਨ 'ਚੋਂ ਵਿਹਲੇ ਕਿਵੇਂ ਕਰਨਾ ਵਾ, ਇਹਨਾਂ ਦੀ ਵਸੋਂ ਉਜਾੜ ਕੇ ਪਿੰਡਾਂ 'ਚੋਂ ਸ਼ਹਿਰਾਂ 'ਚ ਕਿਵੇਂ ਲੈ ਕੇ ਆਉਣੀ ਆ, ਸ਼ਹਿਰਾਂ 'ਚ ਮੁੜ ਕੇ ਸਸਤੀ ਲੇਬਰ ਕਿਵੇਂ ਲੈਣੀ ਆ। ਜਦੋਂ ਇੰਡੀਆ ਲੈਵਲ ਤੇ ਜਾਂ ਵਰਲਡ ਪੱਧਰ ਤੇ ਜਿਹੜੀ ਨੀਤੀ ਬਣੀ ਹੋਈ ਆ, ਇਹ ਤਾਂ ਸਾਰੇ ਉਹਨੂੰ ਲਾਗੂ ਕਰਨ ਵਾਲੇ ਆ। ਜੇ ਕੋਈ ਇਹੋ ਇੰਨਾ ਦਮਖਮ ਵਾਲਾ ਮੁੱਖ ਮੰਤਰੀ ਹੈ ਨਹੀਂਗਾ, ਜਾਂ ਕੋਈ ਸਰਕਾਰ, ਭਾਰਤ ਸਰਕਾਰ ਐਡੀ ਦਮਖਮ ਵਾਲੀ, ਅਸੀਂ ਕਹਿੰਦੇ ਭਾਰਤ ਸਰਕਾਰ ਵੀ ਐਡੀ ਦਮਖਮ ਵਾਲੀ ਹੈ ਨਹੀਂਗੀ ਵੀ ਉਸ ਨੀਤੀ ਨੂੰ ਕਹਿ ਦੇਵੇ, ਅਮਰੀਕਾ ਵਾਲੀ ਨੀਤੀ ਨੂੰ ਕਹਿ ਦੇਵੇ ਅਸੀਂ ਲਾਗੂ ਕਰਦੇ, ਅਸੀਂ ਆਪਦੇ ਬੰਦੇ ਨਹੀਂ ਉਜਾੜਨੇ ਪਿੰਡ। ਇਹ ਤਾਂ ਹੂਬਹੂ ਲਾਗੂ ਕਰ ਰਹੇ ਆ। ਮਾੜਾ ਜਿਹਾ ਟਰੰਪ ਦਬਕਾ ਮਾਰਦਾ ਵਾ, ਪ੍ਰਧਾਨ ਮੰਤਰੀ ਲਿਟਣ ਲੱਗ ਪੈਂਦਾ, ਤੁਸੀਂ ਵੇਖਿਆ ਵਾ। ਉਹ ਕਹਿੰਦਾ ਮੈਂ ਤਾਂ ਜੰਗ ਬੰਦ ਕਰਾਤੀ, ਸਾਡਾ ਪ੍ਰਧਾਨ ਮੰਤਰੀ ਇੱਕ ਵਾਰੀ ਨਹੀਂ ਕਹਿ ਸਕਿਆ ਕਿ ਤੂੰ ਕੌਣ ਉਹਨਾਂ ਜੰਗ ਬੰਦ ਕਰਾਉਣ ਵਾਲਾ। ਸੋ ਇਹ ਇਹਨਾਂ ਦੇ ਪੱਲੇ ਪੁੱਲੇ ਕੁਛ ਨਹੀਂਗਾ, ਇਹ ਗੁਲਾਮ ਮਾਨਸਿਕਤਾ ਵਾ, ਗੁਲਾਮ ਲੋਕ ਆ। ਜੋ ਅਮਰੀਕਾ ਕਹੂਗਾ, ਜੋ ਨੀਤੀਆਂ ਪਾਲਿਸੀਆਂ ਘੜ ਕੇ ਦਊਗਾ, ਉਹੀ ਲਾਗੂ ਕਰੀ ਜਾਂਦੇ ਆ, ਉਹੀ ਦੇਸ਼ ਦਾ ਪ੍ਰਧਾਨ ਮੰਤਰੀ ਕਰੀ ਜਾਂਦਾ ਆ। ਮੁੱਖ ਮੰਤਰੀ ਹੁਣ ਕਿਹੜੇ ਪਾਣੀ ਹਾਰ ਆ? ਇਹ ਤਾਂ ਬਸ ਉਹ ਛੋਟੇ ਮੋਟੇ ਮੋਹਰੇ ਆ ਉਹਨਾਂ ਦੇ। ਤੇ ਸੋ ਇਹਨਾਂ ਨੇ ਕੋਈ ਕਿਸਾਨੀ ਦੀਆਂ ਮੰਗਾਂ ਮਸਲੇ ਹੱਲ ਕਰ ਦੇਣਗੇ ਕਿ ਮਤਲਬ ਦਿਨ ਦੇ ਵਿੱਚ ਸੁਪਨੇ ਵੇਖਣ ਵਾਲੀ ਗੱਲ ਆ।
ਇਹ ਹੱਲ ਫਿਰ ਕਿਹੜੀ ਧਿਰ ਆ ਕੇ ਜਿਹੜੀ ਪੰਜਾਬ ਦੀ ਕਿਸਾਨੀ ਦੇ ਨਾਲ ਜੁੜੇ ਮਸਲੇ ਜਾਂ ਪੰਜਾਬ ਦੇ ਨਾਲ ਜੁੜੇ ਮਸਲੇ ਕਿਹੜੀ ਧਿਰ ਆ ਕੇ ਹੱਲ ਕਰ ਸਕਦੀ ਹੈ ਜੀ?
ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਹੋਊਗੀ, ਜਿਹੜੀ ਇਹਨਾਂ ਦੀ ਪੂਰੀ ਪਾਲਿਸੀ ਨੂੰ ਉਲਟਾ ਕੇ ਕਿਸਾਨ ਮਜ਼ਦੂਰ ਪੱਖੀ ਪਾਲਿਸੀ ਲੈ ਕੇ ਆਊਗੀ, ਜਿਹੜੀ ਹਜ਼ਾਰ ਹਜ਼ਾਰਾਂ ਤੁਹਾਡੇ ਮਗਰ ਵੇਖੋ ਆ, ਲਵਲੀ ਯੂਨੀਵਰਸਿਟੀ ਦੀ ਗੱਲ ਕਰਦੇ ਆ, 3000 ਕਿੱਲਾ ਜਦੋਂ ਇਹਨਾਂ ਵੱਡਿਆਂ ਸਾਰਿਆਂ ਤੋਂ ਖੋਹ ਕੇ, ਜ਼ਮੀਨਾਂ ਖੋਹ ਕੇ ਸਾਰਿਆਂ ਕਿਸਾਨਾਂ ਮਜ਼ਦੂਰਾਂ 'ਚ ਵੰਡ ਦੂਗੀ। ਜਿਹੜਾ ਕਾਨੂੰਨ ਵੀ ਬਣਿਆ 17 ਏਕੜ ਤੱਕ ਦਾ, ਉਹ ਸਾਰੇ ਬਰਾਬਰ ਜ਼ਮੀਨਾਂ ਵੰਡੀਆਂ ਜਾਣਗੀਆਂ, ਜਿਹੜੇ ਕੁਦਰਤੀ ਸਰੋਤ ਆ ਉਹ ਸਾਰਿਆਂ ਨੂੰ ਬਰਾਬਰ ਦੇ ਹੱਕ ਦਿੱਤੇ ਜਾਣਗੇ, ਉਹ ਸਰਕਾਰ ਕਰ ਦੂਗੀ ਹੱਲ। ਪਰ ਹਜੇ ਨੇੜੇ ਭਵਿੱਖ ਵਿੱਚ, ਕਿਉਂਕਿ ਲੋਕਾਂ ਦੀ ਸ਼ਕਤੀ ਜਿਹੜੀ ਆ ਹਜੇ ਉਸ ਤਰ੍ਹਾਂ ਸੰਗਠਿਤ ਨਹੀਂ ਹੈਗੀ ਗੀ। ਲੋਕ ਉਹਨੇ ਵੇਖਣ ਨੂੰ ਪੰਜਾਬ 'ਚ ਲੱਗਦੀ ਕਿਸਾਨ ਲਹਿਰ ਬਹੁਤ ਵੱਡੀ, ਪਰ ਜਿੱਡੀ ਵੱਡੀ ਸਰਕਾਰ ਤਾਂ ਬਹੁਤ ਵੱਡੀ ਤਾਕਤ ਆ, ਉਹਦੇ ਨਾਲ ਲੋਹਾ ਲੈਣ ਵਾਲੀ ਜਾਂ ਆਪਦੀਆਂ ਨੀਤੀਆਂ ਨੂੰ ਪਕਾ ਲੈਣ ਵਾਲੀ। ਤੇ ਦੂਜੀ ਗੱਲ ਆ, ਸਾਡੇ ਲੋਕਾਂ ਦੀ ਜਿਹੜਾ ਸਿੱਖਿਆ ਦਾ ਪੱਧਰ ਆ ਉਹ ਉਨਾ ਹੈ ਨਹੀਂ, ਉਨੇ ਲੋਕ ਸਾਡੇ ਹਜੇ ਚੇਤਨ ਨਹੀਂ ਕਿ ਜਿੰਨੇ ਹੋਣੇ ਚਾਹੀਦੇ ਆ। ਜਦੋਂ ਲੋਕ ਚੇਤਨ ਹੋ ਜਾਣਗੇ, ਸਾਡੀ ਤਾਕਤ ਮਜ਼ਬੂਤ ਹੋ ਜਾਊਗੀ, ਅਸੀਂ ਲਾਹ ਕੇ ਜੂਲਾ ਸਿੱਟ ਦਿਆਂਗੇ ਇਹਨਾਂ ਦਾ, ਕਹਿ ਦਿਆਂਗੇ ਵੀ ਅਸੀਂ ਨਹੀਂ ਮੰਨਦੇ ਤੁਹਾਡੀਆਂ, ਅਸੀਂ ਨਹੀਂ ਮੰਨਦੇ ਤੁਹਾਡੀ WTO ਨੂੰ, ਅਸੀਂ ਨਹੀਂ ਮੰਨਦੇ ਤੁਹਾਡੀ ਸਰਸਾਰ ਬੈਂਕ ਨੂੰ। ਸੋ ਉਸ ਦਿਨ ਉਹ ਲੋਕਾਂ ਲਈ ਸਰਕਾਰ ਆਊਗੀ। ਇਹ ਕੋਈ ਇਹ ਹੈ ਨਹੀਂਗਾ ਵੀ ਇਹੋ ਜਿਹੀ ਗੱਲ ਨਹੀਂ ਗੀ ਵੀ ਇਹ ਕੀਤਾ ਨਹੀਂ ਜਾ ਸਕਦਾ, ਕੀਤਾ ਜਾ ਸਕਦਾ ਵਾ। ਲੋਕਾਂ ਨੇ ਇਤਿਹਾਸ ਸਿਰਜਿਆ, ਸਿਰਜਣਗੇ ਅੱਗੇ ਵੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਬਲਦੇਵ ਸਿੰਘ ਜੀਰਾ, ਕਿਸਾਨ ਆਗੂ। ਤਾਂ ਅੱਜ ਜਲੰਧਰ ਦੇ ਵਿੱਚ ਜਿਹੜੀ ਕਿਸਾਨਾਂ ਦੀ ਮਹਾ ਪੰਚਾਇਤ ਹੋਈ ਹੈ, ਉਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਵੀ ਪਹੁੰਚੇ ਨੇ, ਤਾਂ ਇਹਨਾਂ ਨੇ ਆਪਣੇ ਵਿਚਾਰ ਰੱਖੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।